ਹਾਂਜੀ, ਤਾਂ welcome back teach visa Punjabi channel ਤੇ। ਵੀਰੋ, ਬਹੁਤ ਹੀ ਲੇਟ ਵੀਡੀਓ ਆ ਰਹੀ, ਆਲਮੋਸਟ ਕੋਈ 10 ਦਿਨਾਂ ਬਾਅਦ ਵੀਡੀਓ ਅਸੀਂ ਸ਼ੂਟ ਕਰਨ ਡਏ ਆ। ਤੇ ਸਾਰੇ ਵੀਰ ਭਰਾ ਜਿਹਦਾ ਜਿਹਦਾ ਕੋਈ ਵੀ ਸਵਾਲ ਹੈ ਕਿਸੇ ਵੀ work visa, seasonal, non seasonal, immigration ਜਾਂ ਫਿਰ ਕਿਸੇ ਵੀ ਹੋਰ ਟਾਪਿਕ ਤੇ ਰਿਲੇਟਡ, ਇੰਸਟਾਗ੍ਰਾਮ ਤੇ ਪੁੱਛ ਸਕਦਾ ਤੇ ਥੱਲੇ ਕਮੈਂਟ ਬਾਕਸ ਦੇ ਵਿੱਚ ਆਪਣਾ ਜਿਹੜਾ ਸਵਾਲ ਹੈ ਉਹ ਪੁੱਛ ਸਕਦਾ। ਅਸੀਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਵੀਰੋ 1 ਸਾਲ ਵਾਲੇ ਪੇਪਰਾਂ ਦੀ, 9 ਮਹੀਨਿਆਂ ਵਾਲੇ ਪੇਪਰਾਂ ਦੀ। ਅੱਜ ਡੇਟ ਵੇ 23 ਅਪ੍ਰੈਲ, 23 ਅਪ੍ਰੈਲ ਅੱਜ ਦੀ ਡੇਟ ਏ ਤੇ ਸਾਰੀਆਂ ਦੀਆਂ ਸਾਰੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਾਰੇ ਵੀਰ ਭਰਾ ਇੰਸਟਾਗ੍ਰਾਮ ਤੇ ਫਾਲੋ ਕਰ ਲਵੋ। ਕੋਈ ਵੀ ਸਵਾਲ ਹੈ ਤੁਹਾਡਾ, ਇੰਸਟਾਗ੍ਰਾਮ ਤੇ ਵਾਇਸ ਮੈਸੇਜ ਕਰਕੇ ਪੁੱਛੋ। ਅੱਜ ਤੋਂ ਮੈਂ ਟਰਾਈ ਕਰਾਂਗਾ ਕਿ ਬਹੁਤ ਸਾਰੇ ਵੀਰਾਂ ਦੇ ਮੈਸੇਜ ਇਕੱਠੇ ਹੋ ਗਏ ਨੇ ਤੇ ਨਹੀਂ ਰਿਪਲਾਈ ਦੇਣ ਹੋਏ, ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਅੱਜ ਤੋਂ ਸਾਰੇ ਵੀਰਾਂ ਦੇ ਹੌਲੀ ਹੌਲੀ ਕਰਕੇ ਸਭ ਦੇ ਮੈਸੇਜ ਦਾ ਰਿਪਲਾਈ ਦੇਣਾ ਮੈਂ ਸਟਾਰਟ ਕਰ ਦੇਵਾਂ। 1 ਸਾਲ ਵਾਲੇ ਪੇਪਰਾਂ ਦੀ ਗੱਲ ਕਰੀਏ ਤੇ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਵੀ ਮਾਰਚ ਦੇ ਮਹੀਨੇ ਦੇ ਵਿੱਚ 1 ਸਾਲ ਵਾਲੇ ਤੇ ਮਾਰਚ ਦੇ ਮਹੀਨੇ ਦੇ ਵਿੱਚ ਹੀ 9 ਮਹੀਨਿਆਂ ਵਾਲੇ ਪੇਪਰ ਅਪਲਾਈ ਕੀਤੇ ਨੇ, ਹਰ ਇੱਕ ਵੀਰ ਭਰਾ ਦੇ ਪੇਪਰ ਨਿਕਲਣਗੇ। ਬਟ ਮੈਂ ਤੁਹਾਨੂੰ ਦੱਸਦਾ ਕਿ ਬਹੁਤੇ ਰੌਲਾ ਪਾਉਣ ਦੀ ਜਾਂ ਫਿਰ ਬਹੁਤੇ ਸਵਾਲ ਕਰਕੇ ਪੁੱਛਣ ਦੀ ਤੁਹਾਨੂੰ ਕੋਈ ਲੋੜ ਨਹੀਂ ਹੈ। ਮੈਂ ਤੁਹਾਨੂੰ ਦੱਸ ਦਿਆਂ ਕਿ ਜਿੰਨੇ ਵੀ ਮਾਰਚ ਦੇ ਵਿੱਚ ਪੇਪਰ ਅਪਲਾਈ ਕੀਤੇ ਨੇ 2024 ਮਾਰਚ ਦੇ ਵਿੱਚ, ਉਹਦੇ ਪੇਪਰ ਜਿਹੜੇ ਨੇ ਉਹ 110% ਜੂਨ ਦੇ ਲਾਸਟ ਵੀਕ ਦੇ ਵਿੱਚ ਤੇ ਜੁਲਾਈ ਦੇ ਫਸਟ ਵੀਕ ਦੇ ਵਿੱਚ ਵਿੱਚ ਨਿਕਲਣਾ ਸਟਾਰਟ ਹੋਣਗੇ। ਇਹ ਮੈਂ ਤੁਹਾਨੂੰ ਪੱਕੀ ਇਨਫੋਰਮੇਸ਼ਨ ਦੇਣ ਡਿਆ ਵਾਂ। ਤੁਸੀਂ ਮਾਰਚ ਦੇ ਮਹੀਨੇ ਦੇ ਵਿੱਚ ਅਪਲਾਈ ਕੀਤੇ ਨੇ ਪੇਪਰ 18 ਨੂੰ, 21 ਨੂੰ ਜਾਂ 25 ਨੂੰ, ਤੁਹਾਡੇ ਪੇਪਰ ਜਿਹੜੇ ਨੇ ਉਹ ਜੂਨ ਤੇ ਜੁਲਾਈ ਦੇ ਫਸਟ ਤੇ ਲਾਸਟ ਵੀਕ ਦੇ ਵਿੱਚ ਵਿੱਚ ਪੇਪਰ ਓਪਨ ਹੋਣਾ ਸਟਾਰਟ ਹੋ ਜਾਣਗੇ। ਤੁਹਾਡਾ nulla osta ਨਿਕਲਣਾ ਸਟਾਰਟ ਹੋ ਜਾਵੇਗਾ। ਉਸ ਤੋਂ ਬਾਅਦ ਜਿਸ ਜਿਸ ਮੇਰੇ ਵੀਰ ਭਰਾ ਨੇ ਵੀ ਹਈਏ ਵੀ ਉਹ ਇਸ ਆਸ ਉਮੀਦ ਤੇ ਬੈਠਾ ਵੇ ਕਿ ਮੈਂ ਜਿਹੜੇ ਪੇਪਰ ਅਪਲਾਈ ਕੀਤੇ ਸਨ ਪਿਛਲੇ ਸਾਲ ਦਸੰਬਰ ਦੇ ਵਿੱਚ 4 ਨੂੰ, 2 ਨੂੰ ਜਾਂ ਫਿਰ 12 ਨੂੰ ਸੀਜ਼ਨਲ ਪੇਪਰ ਅਪਲਾਈ ਕੀਤੇ ਸਨ, ਉਹ ਹਈਏ ਵੀ ਇਸ ਆਸ ਉਮੀਦ ਤੇ ਬੈਠਾ ਵੇ ਕਿ ਜੀ ਮੇਰੇ ਪੇਪਰ ਨਿਕਲ ਆਉਣਗੇ, ਉਹ ਬੜਾ ਹੀ ਗਲਤ ਕਰਨ ਡਿਆ ਵੇ। ਉਹ ਬੜਾ ਹੀ ਬੈਡ ਲਾਈਕ ਆਪਰਚੂਨਿਟੀ ਤੇ ਬੈਠਾ। ਬਹੁਤ ਹੀ ਘੱਟ ਚਾਂਸ ਨੇ ਕਿ ਸੀਜ਼ਨਲ ਪੇਪਰ ਨਿਕਲਣ। ਤੇ ਇਸੇ ਲਈ ਜਿੰਨਾ ਹੋ ਸਕਦਾ, ਜਿੰਨਾ ਵੀ ਹੋ ਸਕਦਾ, ਤੁਸੀਂ ਅਗਾਂਹ ਨਵੇਂ ਪੇਪਰਾਂ ਵੱਲ ਮੂਵ ਕਰ ਜਾਵੋ। ਹੁਣ ਤੇ ਚਾਂਸ ਨਹੀਂ ਹੈ ਨਵੇਂ ਪੇਪਰ ਅਪਲਾਈ ਕਰਨ ਦਾ। ਬਹਰਹਾਲ ਨਵੇਂ ਪੇਪਰਾਂ ਦੇ ਉੱਤੇ ਹੀ ਪੇਪਰ ਨਿਕਲਣ ਦੇ ਚਾਂਸ ਹੈ ਨੇ। ਪੁਰਾਣੇ ਜਿਹੜੇ ਲਾਈਕ ਪੇਪਰ ਨੇ ਉਹ ਹੁਣ ਬਿਲਕੁਲ ਵੀ ਨਹੀਂ ਨਿਕਲਣੇ ਹੈ।
ਤੇ ਜਿੰਨੇ ਵੀ ਵੀਰ ਭਰਾ ਨੇ ਜਿਹੜੇ ਇਸ ਵੀਡੀਓ ਨੂੰ ਵੇਖਣ ਡਏ ਨੇ, ਹਰ ਇੱਕ ਵੀਰ ਭਰਾ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੇ। ਇੰਸਟਾਗ੍ਰਾਮ ਤੇ ਫਾਲੋ ਨਹੀਂ ਕੀਤਾ ਤੇ ਮਿੱਤਰੋ, ਇੰਸਟਾਗ੍ਰਾਮ ਤੇ ਜ਼ਰੂਰ ਫਾਲੋ ਕਰ ਲਵੋ। ਇੰਸਟਾਗ੍ਰਾਮ ਦੀ ਆਈਡੀ ਦਾ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਹੈ। ਤੁਹਾਡਾ ਕੋਈ ਵੀ ਸਵਾਲ ਇੰਸਟਾਗ੍ਰਾਮ ਤੇ ਪੁੱਛੋ, ਥੱਲੇ ਕਮੈਂਟ ਬਾਕਸ ਦੇ ਵਿੱਚ ਪੁੱਛੋ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਹਰ ਇੱਕ ਵੀਰ ਨੂੰ ਉਹਦੇ ਸਵਾਲ ਦਾ ਜਵਾਬ ਦਿੱਤਾ ਜਾਵੇ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਰੱਬ ਰਾਖਾ।